ਭਾਈ, ਬਹੁਤ ਵਧੀਆ ਸ਼ੁਰੂਆਤ ਰਹੀ ਹੈ ਇਸ ਕੰਪਨੀ ਦੀ। ਇਸ ਕੰਪਨੀ ਨੇ ਵਾਅਦਾ ਕਰਿਆ ਸੀਗਾ ਕਿ ਅਸੀਂ ਕੋਈ ਵੀ ਤੁਹਾਨੂੰ ਮਟੀਰੀਅਲ ਪਹੁੰਚਾਵਾਂਗੇ ਤਾਂ ਉਸ ਮਟੀਰੀਅਲ ਨੂੰ ਤੁਸੀਂ ਖੋਲ੍ਹ ਕੇ ਚੈੱਕ ਕਰ ਸਕਦੇ ਹੋ। ਤਾਂ ਜੇ ਤੁਸੀਂ ਖੋਲ੍ਹ ਕੇ ਚੈੱਕ ਕਰਦੇ ਹੋ, ਤੁਹਾਡੇ ਜੇ ਮਟੀਰੀਅਲ ਕੰਮ ਦਾ ਨਹੀਂ ਤਾਂ ਤੁਸੀਂ ਜਦ ਹੀ ਉਸੇ ਟਾਈਮ ਦੇ ਉੱਤੇ ਵਾਪਸ ਕਰ ਸਕਦੇ ਹੋ। ਤਾਂ ਪਹਿਲਾਂ ਕੰਪਨੀਆਂ ਕੀ ਕਰਦੀਆਂ ਸੀ, ਫਿਰ ਦੁਬਾਰਾ ਰਿਪੀਟ ਕਰਵਾ ਦਈਏ ਕਿ ਪਹਿਲਾਂ ਕੰਪਨੀਆਂ ਕੀ ਕਰਦੀਆਂ ਸੀ ਕਿ ਜਦੋਂ ਤੁਹਾਡੇ ਘਰ ਸਮਾਨ ਡਿਲੀਵਰ ਕਰਦੀਆਂ ਸੀ ਤਾਂ ਫਿਰ ਸਮਾਨ ਵਾਪਸੀ ਕਰਨਾ ਪੈਂਦਾ ਸੀ। ਕਈ ਵਾਰ ਸਮਾਨ ਦੇ ਵਿੱਚ ਕੋਈ ਨਾ ਕੋਈ ਕਿੰਤੂ ਪਰੰਤੂ ਨਿਕਲਦਾ ਸੀ, ਸਮਾਨ ਜਾਂ ਮਾੜਾ ਨਿਕਲਦਾ ਸੀ ਜਾਂ ਗਲਤ ਸਮਾਨ ਆ ਜਾਂਦਾ ਸੀ, ਤਾਂ ਫਿਰ ਤੁਹਾਨੂੰ 4 ਦਿਨ ਦੀ ਵੇਟ ਕਰਨੀ ਪੈਂਦੀ ਸੀ। ਤਾਂ ਹੁਣ ਦੱਸ ਦਈਏ ਕਿ ਇਹ ਜੋ ਕੰਪਨੀ ਆਈ ਆ ਡਿਲੀਵਰ ਕੰਪਨੀ, ਇਸ ਕੰਪਨੀ ਨੇ ਵਾਅਦਾ ਕਰਿਆ ਸੀਗਾ ਕਿ ਅਸੀਂ ਇਸ ਕੰਪਨੀ ਰਾਹੀਂ ਤੁਹਾਨੂੰ ਜੋ ਸਮਾਨ ਪਹੁੰਚਾਵਾਂਗੇ ਤਾਂ ਤੁਸੀਂ ਉਸ ਸਮਾਨ ਨੂੰ ਖੋਲ੍ਹ ਕੇ ਵੇਖ ਲੈਣਾ, ਮੌਕੇ ਦੇ ਉੱਤੇ ਹੀ ਤੁਸੀਂ ਰਿਵਰਸ ਕਰ ਸਕਦੇ ਹੋ। ਤਾਂ ਪਹਿਲਾਂ ਇਹ ਰਿਵਰਸ 2-4 ਦਿਨ ਬਾਅਦ ਹੁੰਦਾ ਸੀ, ਤਾਂ ਤੁਹਾਡਾ ਮਿੱਥਿਆ ਹੋਇਆ ਪ੍ਰੋਗਰਾਮ ਜਿਹੜਾ ਉਹ ਕੈਂਸਲ ਹੋ ਜਾਂਦਾ ਸੀ। ਤਾਂ ਹੁਣ ਦੱਸ ਦਈਏ ਕਿ ਪਹਿਲੇ ਇਹ ਪ੍ਰੋਗਰਾਮ ਚੰਡੀਗੜ੍ਹ ਦੇ ਵਿੱਚ ਬਹੁਤ ਵੱਡਾ ਇਹਨਾਂ ਵੱਲੋਂ ਪ੍ਰੋਗਰਾਮ ਕੀਤਾ ਗਿਆ, ਤਾਂ ਫਿਰ ਇਹ ਪ੍ਰੋਗਰਾਮ ਜੋ ਹੈ ਹਿਮਾਚਲ ਸੋਲਨ ਦੇ ਵਿੱਚ ਕੀਤਾ ਗਿਆ। ਤਾਂ 26 ਜਨਵਰੀ ਨੂੰ ਮੁੱਖ ਰੱਖਦੇ ਹੋਏ ਇਸ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ। ਤਾਂ ਬਹੁਤ ਵਧੀਆ ਪ੍ਰੋਗਰਾਮ ਆ। ਔਰ ਦੱਸ ਦਈਏ ਪਿੰਨ ਕੋਡ ਕੈਟ ਕੰਪਨੀ ਹੈ, ਇਸ ਕੰਪਨੀ ਦੇ ਨਾਮ ਦੀ ਤੁਸੀਂ ਵੈਬਸਾਈਟ ਜਦੋਂ ਖੋਲੋਗੇ, ਜਦੋਂ ਇਸ ਦਾ ਤੁਸੀਂ ਐਪ ਖੋਲੋਗੇ ਪਿੰਨ ਕੋਡ ਕੈਟ ਦਾ, ਤਾਂ ਫਿਰ ਤੁਸੀਂ ਇਸ ਕਰ ਦੇ ਖੋਲ੍ਹ ਕੇ ਵੇਖ ਸਕਦੇ ਹੋ। ਹਰ ਇੱਕ ਵੈਬਸਾਈਟ ਦੇ ਉੱਤੇ ਚੱਲ ਰਿਹਾ ਹੈ ਔਰ ਇਸ ਸਾਈਟ ਨੂੰ ਖੋਲ੍ਹ ਕੇ ਤੁਸੀਂ ਪਿੰਨ ਕੋਡ ਕੈਟ ਦਾ ਤੁਸੀਂ ਖੋਲ੍ਹ ਕੇ ਵੇਖਣਾ ਹੈ ਔਰ ਇਸ ਤਰ੍ਹਾਂ ਹੀ ਸਮਾਨ ਮੰਗਵਾਉਣ ਦੀ ਖੇਚਲ ਜ਼ਰੂਰ ਕਰੋ ਔਰ ਇੱਕ ਵਾਰ ਇਹਨਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਔਰ ਤੁਹਾਨੂੰ ਇਹ ਜਾਣਕਾਰੀ ਜਿਹੜੀ ਆ ਉਹ ਬਿਲਕੁਲ ਪ੍ਰੋਪਰ ਮਿਲ ਰਹੀ ਹੈ, ਕਿਉਂਕਿ ਪਹਿਲਾਂ ਵੀ ਇਹਨਾਂ ਨੇ ਵਾਅਦਾ ਕਰਿਆ ਸੀਗਾ ਜਦੋਂ ਚੰਡੀਗੜ੍ਹ ਦੇ ਵਿੱਚ ਇਹਨਾਂ ਪ੍ਰੋਗਰਾਮ ਕਰਿਆ ਸੀ। ਜਦ ਚੰਡੀਗੜ੍ਹ ਦੇ ਵਿੱਚ ਪ੍ਰੋਗਰਾਮ ਕਰਿਆ ਤਾਂ ਫਿਰ ਉਸ ਵੇਲੇ ਲੋਕਾਂ ਦੇ ਵਾਸਤੇ ਬਹੁਤ ਵੱਡੀ ਖੁਸ਼ੀ ਦੀ ਗੱਲ ਸੀ, ਕਿਉਂਕਿ ਬਹੁਤ ਸਾਰੀਆਂ ਕੰਪਨੀਆਂ ਪਹਿਲਾਂ ਵੀ ਸਮਾਨ ਡਿਲੀਵਰ ਕਰਦੀਆਂ ਸੀ, ਤਾਂ ਡਿਲੀਵਰ ਕੰਪਨੀਆਂ ਦੇ ਵਿੱਚੋਂ ਇੱਕ ਇਹ ਕੰਪਨੀ ਆਈ ਹੈ। ਇਹ ਕੰਪਨੀ ਦੇ ਤਰੀਕੇ ਅਲੱਗਾ ਨੇ। ਇਸ ਕੰਪਨੀ ਰਾਹੀਂ ਸਮਾਨ ਮੰਗਵਾਇਆ ਹੋਇਆ, ਇਸ ਸਾਈਟ ਰਾਹੀਂ ਸਮਾਨ ਮੰਗਵਾਇਆ ਹੋਇਆ ਤੁਹਾਨੂੰ ਦੁਬਾਰਾ ਜਿਹੜਾ ਵਾ ਉਹ ਚੈੱਕ ਕਰਨ ਵੇਲੇ ਟਾਈਮ ਨਹੀਂ ਲੱਗੇਗਾ। ਤੁਸੀਂ ਮੌਕੇ ਤੇ ਹੀ ਪਾਰਸਲ ਖੋਲ੍ਹ ਕੇ ਵੇਖਣਾ, ਤੁਹਾਡਾ ਪਾਰਸਲ ਸਹੀ ਹੈ ਤਾਂ ਰੱਖ ਲੈਣਾ, ਨਹੀਂ ਤਾਂ ਤੁਸੀਂ ਉਸੇ ਵੇਲੇ ਵਾਪਸ ਕਰ ਦੇਣਾ, ਤੁਹਾਡੇ ਪੈਸੇ ਖਰਾਬ ਨਹੀਂ ਹੋਣਗੇ। ਤਾਂ ਪਹਿਲਾਂ ਕੀ ਹੁੰਦਾ ਸੀ ਕਿ 2 ਦਿਨ 4 ਦਿਨ ਬਾਅਦ ਤੁਹਾਨੂੰ ਰਿਵਰਸ ਉਸ ਦੇ ਉੱਤੇ ਹੀ ਪਾਉਣਾ ਪੈਂਦਾ ਸੀ, ਉਸ ਸਾਈਟ ਤੇ ਪਾਉਣਾ ਪੈਂਦਾ ਸੀ, ਲੇਕਿਨ ਤੁਹਾਡਾ ਮਿੱਥਿਆ ਹੋਇਆ ਪ੍ਰੋਗਰਾਮ, ਜੋ ਅਸੀਂ ਦੁਬਾਰਾ ਦੱਸ ਰਹੇ ਹਾਂ ਕਿ ਮਿੱਥੇ ਹੋਏ ਪ੍ਰੋਗਰਾਮ ਦੇ ਵਿੱਚ ਤੁਸੀਂ ਜੋ ਵੀ ਸਮਾਨ ਮੰਗਵਾਉਂਦੇ ਸੀ ਤਾਂ ਇਹ ਡਿਲੀਵਰ ਕੰਪਨੀਆਂ ਜਿਹੜੀਆਂ ਉਹ ਤੁਹਾਡਾ ਸਮਾਨ 4-5 ਦਿਨਾਂ ਬਾਅਦ ਵਾਪਸ ਕਰਦੀਆਂ ਸੀ, ਤਾਂ ਫਿਰ ਤੁਹਾਨੂੰ ਅੱਗੇ ਰਿਵਰਸਿੰਗ ਵਿੱਚ ਵਧੀਆ ਸਮਾਨ ਮਿਲਦਾ ਸੀ। ਤਾਂ ਹੁਣ ਇਸ ਕੰਪਨੀ ਵਿੱਚ ਤੁਸੀਂ ਮੌਕੇ ਤੇ ਵੇਖ ਸਕਦੇ ਹੋ ਔਰ ਹਿਮਾਚਲ ਸੋਲਨ ਤੋਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਉੱਥੇ ਇੱਕ ਪ੍ਰੋਗਰਾਮ ਇਹਨਾਂ ਵੱਲੋਂ ਬਹੁਤ ਵਧੀਆ ਕਰਵਾਇਆ ਗਿਆ ਔਰ ਇਸ ਸਾਈਟ ਨੂੰ ਤੁਸੀਂ ਬਿਲਕੁਲ ਵਧੀਆ ਤਰੀਕੇ ਦੇ ਨਾਲ ਤੁਸੀਂ ਆਪਣੇ ਫੋਨ ਦੇ ਉੱਤੋਂ, ਆਪਣੇ ਲੈਪਟਾਪ ਰਾਹੀਂ ਤੁਸੀਂ ਇਸ ਨੂੰ ਓਪਨ ਕਰ ਸਕਦੇ ਹੋ। ਓਪਨ ਕਰਕੇ ਤੁਸੀਂ ਇਸ ਨੂੰ ਫੋਲੋ ਕਰੋ ਔਰ ਇਸ ਕੰਪਨੀ ਦੀ ਸਾਈਟ ਪਿੰਨ ਕੋਡ ਕੈਟ ਦੇ ਰਾਹੀਂ ਤੁਸੀਂ ਹੋਰ ਸਮਾਨ ਕੋਈ ਵੀ ਮੰਗਵਾਉਣਾ ਚਾਹੁੰਦੇ ਹੋ ਤਾਂ ਆਨਲਾਈਨ ਡਿਲੀਵਰੀ ਦੀਆਂ ਬਹੁਤ ਸਾਰੀਆਂ ਸਾਈਟਾਂ ਨੇ, ਉਹਨਾਂ ਵਿੱਚੋਂ ਇੱਕ ਇਹ ਸਾਈਟ ਹੈ। ਤਾਂ ਇਸ ਸਾਈਟ ਦਾ ਵੀ ਤੁਸੀਂ ਕੰਮ ਵੇਖਣਾ ਹੈ ਕਿ ਕਿਵੇਂ ਲੱਗ ਰਿਹਾ। ਉਹ ਪਹਿਲੇ ਰਿਵਿਊ ਤਾਂ ਵਧੀਆ ਆਏ ਨੇ, ਲੇਕਿਨ ਇਸ ਵਾਲੇ ਰਿਵਿਊ ਵੀ ਤੁਸੀਂ ਵਧੀਆ ਦੇਣੇ ਆ। ਆਸ ਕਰਦੇ ਆ ਕਿ ਤੁਹਾਨੂੰ ਇਹ ਕੰਪਨੀ ਵਧੀਆ ਲੱਗੇਗੀ। ਇਸ ਬਾਰੇ ਤੁਸੀਂ ਕਮੈਂਟ ਜ਼ਰੂਰ ਕਰ ਦਿਓ ਔਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।